ਹਾਂ, ਕੀ ਹੈ?
ਏਜੰਟਾਂ ਤੋਂ ਪੈਸੇ ਮੰਗਦੇ ਤੇ ਉਹ ਡੀਐਸਪੀ ਲੋਪੋਕੇ ਗਏ।
ਦਰਖਾਸਤ ਕਿੱਥੇ ਜੀ? ਹੈਂ?
ਡੀਐਸਪੀ ਸਾਹਿਬ ਤੋਂ ਜੀ।
ਲੋਪੋਕੇ ਵਾਲੇ ਡੀਐਸਪੀ ਸਾਹਿਬ ਨੂੰ ਫੋਨ।
ਇੰਦਰਜੀਤ ਕੋ?
ਹਾਂਜੀ।
ਹਾਂਜੀ।
ਹਾਂ।
ਮਾੜਾ ਜਿਹਾ ਕਹਿ ਦਿਓ ਤੁਸੀਂ।
ਕਿਹੜਾ ਪਿੰਡ ਆਪਣਾ?
ਕੜਿਆਲ ਤੋਂ ਜੀ।
ਕੜਿਆਲ। ਕੀ ਨਾਂ ਤੁਹਾਡਾ?
ਸਾਬਕਾ ਸਰਪੰਚ ਜੈਮਲ ਸਿੰਘ ਜੀ।
ਹੈਂ?
ਨਾਂ ਜੈਮਲ ਸਿੰਘ ਜੀ।
ਜੈਮਲ ਸਿੰਘ। ਓਏ ਆ ਕਰਾ ਬੇਟਾ ਕਰ, ਡੀਐਸਪੀ ਇੰਦਰਜੀਤ ਸਿੰਘ ਨਾਲ ਕਰਾ।
ਸਰ, ਰੀਡਰ ਸਾਹਿਬ ਉਹਨਾਂ ਦੇ ਰਿਸ਼ਤੇਦਾਰ ਹੈ, ਜਿਨ੍ਹਾਂ ਤੋਂ ਮੈਂ ਪੈਸੇ ਲੈਣੇ ਤੇ ਉਹ ਨਿਆਂ ਨਹੀਂ ਮੈਨੂੰ ਦਿੰਦੇ।
ਕੋਈ ਨਹੀਂ। ਇੱਕ ਤਾਂ ਜਿਹੜੇ ਰੀਡਰ ਲੱਗੇ ਆ ਨਾ ਡਿਪਟੀਆਂ ਦੇ ਤੇ ਐਸਪੀਆਂ ਦੇ, ਇਹਨਾਂ ਨੇ ਬੜਾ ਗਦਰ ਪਾਇਆ। ਡਿਪਟੀ ਨੂੰ ਜ਼ਿਆਦਾ ਪਾਵਰ ਹੈ।
ਲਾਗੇ ਬੈਠਾ ਜੀ, ਮੈਂ ਕੋਈ ਗੱਲ ਵੀ ਨਹੀਂ ਕਹਿ ਸਕਦਾ ਜੀ।
ਨਾ ਕਹਿ, ਸਾਨੂੰ ਪਤਾ ਵੀ ਰੀਡਰ ਕੀ ਖਰਾਬ ਕਰਦੇ ਲੋਕਾਂ ਨੂੰ।
ਰੀਡਰ ਸਾਹਿਬ ਕਹਿੰਦੇ ਫਰਿੱਜ ਲਵਾ ਕੇ ਦਿਓ ਜੀ ਪਹਿਲਾਂ ਸਾਨੂੰ, ਤੇ ਫਿਰ ਕੋਈ ਗਾਂਹ ਤੁਰਦੇ ਆ ਜੀ।
ਹਾਂ।
ਫਰਿੱਜ ਮੰਗਦੇ ਜੀ ਪਹਿਲਾਂ।
ਉਹਦੇ ਕੋਲ ਪੈਸੇ ਤੇ ਦਵਾ ਪਿਓ ਦਾ ਪੁੱਤਾ।
ਮੈਂ ਕਿਹਾ ਮੈਨੂੰ 2 ਲੱਖ ਰੁਪਈਆ ਵਿੱਚ।
ਉਹ ਸਰ, ਇੱਕ ਕੜਿਆਲ ਤੋਂ ਜੈਮਲ ਸਿੰਘ ਹੋਣੀ ਆ, ਉਹਨਾਂ ਨੇ ਤੁਹਾਨੂੰ ਦਰਖਾਸਤ ਦਿੱਤੀ, ਪੈਸੇ ਲੈਣੇ ਟਰੈਵਲ ਏਜੰਟ ਕੋਲ। ਇਹ ਸਰ ਜੀ, ਆਪਾਂ ਕਿਉਂ ਨਹੀਂ ਦਵਾ ਰਹੇ? ਤੁਹਾਡੇ ਧਿਆਨ ਚ ਆ ਮਹਾਰਾਜ। ਆਪਾਂ ਰੀਡਰ ਕੌਣ ਲਾਇਆ? ਕੀ ਨਾਂ ਰੀਡਰ ਦਾ? ਇਹ ਜੋਬਨਜੀਤ ਸਿੰਘ। ਇਹ ਕਿਹੜੀ ਆਈਟਮ ਜੇ ਇਹਨਾਂ ਕੋਲ ਫਰਿੱਜ ਮੰਗਦਾ ਹੈ? ਆਹ ਦੇਖ ਲਓ, ਮੇਰੇ ਸਾਹਮਣੇ ਆ। ਦੁਬਾਰਾ ਹੁਣੇ ਫਰਿੱਜ ਉਹਨੂੰ ਕਹਿ ਕੇ ਡੀਆਈਜੀ ਨੂੰ। ਹਾਂ, ਵੇਖ ਲਓ, ਡੀਜੀਪੀ ਆਇਆ ਇੱਥੇ, ਫਿਰ ਬੰਦੇ ਕੋਈ ਚੱਜ ਦੇ ਲਾਓ ਆਪਣੇ ਦਫ਼ਤਰ 'ਚ। ਹਾਂ, ਬੰਦਾ ਕੋਈ ਚੱਜ ਦਾ ਲਾ ਨਾ ਯਾਰ, ਮੁੜ ਕੇ ਤੇਰੀ ਬਦਨਾਮੀ ਹੋਊਗੀ ਨਾਲ। ਨਹੀਂ ਨਹੀਂ, ਜ਼ਿਆਦਾ ਸਾਹਮਣੇ ਖਲੋਤੇ ਆਵੇ, ਡਿਪਟੀ ਬੈਠਾ ਬਿਲਕੁਲ ਨਾਲੇ ਵਾਲਾ ਆ, ਬੰਦੇ ਸਾਹਮਣੇ ਖਲੋਤੇ ਕਹਿਣ ਦੇ। ਇਹ ਬੰਦੇ ਤੁਹਾਡੇ ਕੋਲ ਆਉਂਦੇ ਆ, ਇਹਨਾਂ ਦਾ ਪਹਿਲਾਂ ਕੰਮ ਕਰੋ। ਹਾਂ ਹਾਂ, ਜਾਓ।
Thank you.
Okay.